ਵਾਲ ਤੋੜਨ ਦੀ, ਹੈੱਡ ਖਰਾਬ ਹੋ ਜਾਂਦਾ। ਦੁਬਾਰੇ ਹੈੱਡ ਬਹੁਤ ਕੋਸਟਲੀ ਹੈ। ਇੱਕ ਤਾਂ ਹੋਇਆ ਵੀ ਚੱਲ ਇੱਕ ਵਾਰੀ ਟੁੱਟ ਗਿਆ। ਤੇ ਬਾਕੀ ਹਾਈ ਸਪੀਡ ਦਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਹਾਈ ਸਪੀਡ ਆ ਜਿਹੜੇ ਆਹ ਗੁੱਲੇ ਗਰਾਰਿਆਂ ਤੋਂ ਹਾਈ ਹੁੰਦੇ ਆ, ਤੇ ਬਾਹਲੇ ਜੇ ਜਿਹੜੇ ਵੱਧ ਭਜਾਉਣ ਵਾਲਾ ਜੁਗਾੜ ਕਰਦੇ ਆ, ਕੰਪਨੀ ਨੇ ਤਾਂ ਕੋਈ ਪੰਦਰਾਂ ਦੰਦਿਆਂ ਤੋਂ ਉੱਪਰ ਇਹਦਾ ਗੁੱਲਾ ਨਹੀਂ ਬਣਾਇਆ। ਉਦੋਂ ਬਾਅਦਾਂ ਦਾ ਫਿਰ ਜੋੜ ਲਾ ਕੇ ਭਰਾ ਜਿਹੜੇ ਬਾਹਲੇ ਜਿਸ ਵੱਢੀ ਸੀ ਤਾਂ ਬੰਦੇ ਨੇ ਉਹ ਸਾਰਾ ਇੱਥੋਂ ਪੈਰ ਵੱਢੇਗਾ ਵੀਡੀਓ ਬਣਾਉਂਦੇ ਬਣਾਉਂਦੇ ਦਾ ਉੱਥੇ ਰੇਸ ਜੀ ਲੱਗੀ। ਅੱਜ ਦੀ ਜਿਹੜੀ ਵੀਡੀਓ ਦੋਸਤੋ ਤੁਹਾਨੂੰ ਆਹ ਟਰੈਕਟਰ ਦਿਖਣ ਦਾ, ਇਹ ਆ ਟਰੈਕਟਰ ਮਹਿੰਦਰਾ ਵਾਲਿਆਂ ਦਾ ਏਅਰਫਲੋ। ਇਹਨਾਂ ਨੇ ਵੀ ਬੜੇ ਐਕਸਪੈਰੀਮੈਂਟ ਕਰੇ ਸੀ ਕੰਪਨੀ ਨੇ, ਤੇ ਕਈ ਐਕਸਪੈਰੀਮੈਂਟ ਤੁਹਾਨੂੰ ਪਤਾ ਫੇਲ ਵੀ ਹੋ ਜਾਂਦੇ, ਕਈ ਪਾਸ ਵੀ ਹੋ ਜਾਂਦੇ ਆ। ਇਹਦੇ ਵਿੱਚ ਲਾਇਆ ਸੀ ਇਹਨਾਂ ਨੇ ਰਾਮਲਾਲ ਆਇਸ਼ਰ ਦਾ ਇੰਜਨ ਹੈ ਨਾ, ਆਇਸ਼ਰ ਦਾ ਇੰਜਨ ਹੈ। ਕਹਿੰਦਾ ਮੇਰੀ ਵੀਡੀਓ ਬਣਾਇਓ, ਮੇਰੇ ਪਿੰਡ ਵਾਲੇ ਦੇਖਦੇ ਆ ਪਿੱਛੇ ਵੀ ਕੀ ਕਰਦਾ ਉੱਥੇ ਬੰਦਾ। ਇਹ ਟਰੈਕਟਰ ਖੋਲ੍ਹਣ ਵਾਲੇ ਬੰਦੇ ਆ, ਇਹਨਾਂ ਨੂੰ ਸਵੇਰੇ ਦੱਸ ਦੇਣਾ, ਇਹਨਾਂ ਨੇ ਆ ਕੇ ਟਰੈਕਟਰ ਖੋਲ੍ਹ ਦੇਣਾ। ਇਹਨਾਂ ਨੂੰ ਪਤਾ ਹੀ ਹੁੰਦਾ ਵੀ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਖੋਲ੍ਹਣੀ ਹੈ, ਕਿ ਉਹ ਪੁਰਾਣੇ ਬੰਦੇ ਹੋ ਗਏ ਆ। ਜਿਵੇਂ ਕੋਈ ਇੰਜਣ ਖੋਲ੍ਹਣ ਵਾਲਾ ਉਹਨਾਂ ਨੇ ਖੋਲ੍ਹ ਦੇਣਾ, ਜਿਹੜੀ ਚੀਜ਼ ਸਕ੍ਰੈਪ ਆ ਉਹਨੂੰ ਸਕ੍ਰੈਪ ਕਰਕੇ ਉਹਨੂੰ ਜੁਖਣ ਵਾਲੇ ਪਾਸੇ ਰੱਖ ਦੇਣੀ ਆ, ਜਿਹੜੀ ਚੀਜ਼ ਸਾਂਭਣ ਵਾਲੀ ਉਹ ਸਾਂਭ ਕੇ ਖੋਲ੍ਹ ਦੇਣੀ ਆ। ਉਹ ਦੁਕਾਨਦਾਰ ਪਹਿਲਾਂ ਦੱਸ ਜਾਂਦੇ ਆ ਵੀ ਆਹ ਚੀਜ਼ ਤੂੰ ਇਸ ਤਰ੍ਹਾਂ ਖੋਲ੍ਹ ਦੀ, ਇਸ ਤਰ੍ਹਾਂ ਇਹਨੂੰ ਪੂਰੀ ਰਹਿਣ ਦੀ। ਕਈ ਵਾਰ ਹੁਣ ਜਿਵੇਂ ਪਿਛਲਾ ਹਿੱਸਾ ਪੂਰਾ ਰੱਖੀਦਾ, ਪੂਰਾ ਹਿੱਸਾ ਲੈਣ ਵਾਲੇ ਆਉਂਦੇ ਆ ਭਰਾ ਜਿਹਨਾਂ ਕੋਲ ਮਹਿੰਦਰਾ ਵਾ, ਪੂਰਾ ਹਿੱਸਾ ਪਿਛਲਾ ਲੈ ਜਾਂਦੇ ਆ। ਤੇ ਇਹ ਕਲੱਚ ਹਾਂਡੀ ਇਹਨਾਂ ਨੇ ਜੋੜ ਬਣਾਇਆ ਸੀ ਆਪਦਾ ਆਇਸ਼ਰ ਦੇ ਇੰਜਣ ਵਾਲਾ। ਆਹ ਜੋੜ ਲਾ ਕੇ ਕਈ ਭਰਾਵਾਂ ਨੇ ਤਾਂ ਜਿਨ੍ਹਾਂ ਦੇ ਟਰੈਕਟਰ ਫਿਰ ਦਿੱਕਤ ਕਰਨ ਲੱਗ ਗਏ, ਉਹਨਾਂ ਨੇ ਕੀ ਕਰਿਆ, ਇਹ ਆਪਣੇ ਇੰਜਣ ਲਵਾ ਕੇ ਇਹਨਾਂ 'ਚ ਮਹਿੰਦਰਾ ਦੇ ਇੰਜਣ ਲਾ ਲਏ। ਆਹ ਨਾਲ ਹਾਂਡੀ ਬਦਲਣੀ ਪੈਂਦੀ ਆ, ਨਾਲ ਅਗਲਾ ਚੁੱਲ੍ਹਾ ਜਿਹਾ ਬਦਲਣਾ ਪੈਂਦਾ ਆ ਜਿਹੜਾ, ਤੇ ਇਹਨਾਂ ਨਾਲ ਇਹ ਆਪਣਾ ਇੰਜਣ ਬਦਲਿਆ ਜਾਂਦਾ ਜੇ ਆਪਾਂ ਇੰਜਣ ਬਦਲਣਾ ਹੋਵੇ। ਕਿ ਉਹ ਦਿੱਕਤ ਕੀ ਹੋਈ ਸੀ ਇਹਦੇ ਵਿੱਚ, ਇਹਨਾਂ ਨੇ ਪਿਸਟਨ ਸਲੀਵ ਵੱਡਾ ਬਣਾਇਆ। ਹੈੱਡ ਦਿਖਾ ਰਾਮ ਲਾਲ, ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਵੀਡੀਓ ਦਿਖਾਈ ਸੀਗੀ। ਇਹਦਾ ਇੰਜਣ ਫੇਲ ਹੋ ਗਿਆ ਆ। ਇਹਦੇ ਹੈੱਡ ਦੇ ਵਿੱਚ ਸਮੱਸਿਆ ਬਹੁਤ ਆਉਂਦੀ ਆ, ਹੈੱਡ ਦੇ ਵਾਲ ਟੁੱਟ ਜਾਂਦੇ ਆ। ਜਦੋਂ ਦਾ ਕੰਪਨੀ ਦਾ ਸਹੀ ਚੱਲੀ ਜਾਂਦਾ ਤਾਂ ਚੱਲੀ ਜਾਂਦਾ, ਪਰ ਜਦੋਂ ਇਹ ਆਹ ਦਿੱਕਤ ਆ ਜਾਂਦੀ ਆ, ਦੇਖੋ ਤੁਸੀਂ ਆਹ ਦਿੱਕਤ ਆ ਗਈ ਤੇ ਇਹਨੇ ਵਾਲ ਤੋੜ ਜਾਣਾ। ਜਿਸ ਤਰ੍ਹਾਂ ਹੁਣ ਇਹਦਾ ਵਾਲ ਟੁੱਟਾ ਹੋਇਆ ਤੁਸੀਂ ਦੇਖਣ ਦੇ ਆ। ਇਹਨੂੰ ਬਹੁਤ ਵੱਡੀ ਸਮੱਸਿਆ ਆਸ ਚੀਜ਼ ਦੀ ਆ, ਵਾਲ ਤੋੜਨ ਦੀ, ਹੈੱਡ ਖਰਾਬ ਹੋ ਜਾਂਦਾ। ਦੁਬਾਰੇ ਹੈੱਡ ਬਹੁਤ ਕੋਸਟਲੀ ਹੈ। ਇੱਕ ਤਾਂ ਹੋਇਆ ਵੀ ਚੱਲ ਇੱਕ ਵਾਰੀ ਟੁੱਟ ਗਿਆ ਤੇ ਅਗਲਾ ਬਦਲ ਲੂਗਾ, ਪਰ ਹੈੱਡ ਬਹੁਤ ਮਹਿੰਗੇ ਆ ਤੇ ਮਿਲਦੇ ਵੀ ਨਹੀਂ ਗੇ। ਕੰਪਨੀ ਦੇ ਕਰੀਬ ਮੇਰੇ ਖਿਆਲ ਦਸ ਹਜ਼ਾਰ ਦੇ ਕਰੀਬ ਹੈੱਡ ਹੈੱਡ ਆ। ਬਾਕੀ ਇਹਦਾ ਸਮਾਨ ਦਾ ਫਰਕ ਪਾਤਾ ਆਇਸ਼ਰ ਨਾਲੋਂ ਸਾਰੇ ਨਾਲੋਂ। ਜੇ ਤਾਂ ਆਇਸ਼ਰ ਦਾ ਇੰਜਣ ਸੇਮ ਹੁੰਦਾ ਫਿਰ ਤਾਂ ਅਗਲਾ ਆਇਸ਼ਰ ਦਾ ਇੰਜਣ ਹੀ ਧਰ ਲੈਂਦਾ ਇਹਦੇ ਵਿੱਚ। ਤੇ ਇਸ ਕਰਕੇ ਇਹਦਾ ਫੇਲ ਹੋਣ ਦਾ ਕਾਰਨ ਜਿਹੜਾ ਇਸ ਇੰਜਣ ਦਾ ਇਹ ਹੈੱਡ ਬਣਿਆ, ਤੇ ਪਿਛਲਾ ਹਿੱਸਾ ਸੇਮ ਮਹਿੰਦਰਾ ਦਾ। ਤੇ ਏਅਰ ਫਲੋ ਇਹਨੂੰ ਕਹਿ ਦਿੰਦੇ ਆ ਟਰੈਕਟਰ ਨੂੰ, ਮਹਿੰਦਰਾ ਏਅਰ ਫਲੋ। ਉਹ ਸ਼ੋਅ ਪਈ ਆ ਇਹਦੀ ਦੋ ਸੌ ਪੈਂਤੀ ਏਅਰ ਫਲੋ ਟਰੈਕਟਰ ਆ ਇਹ, ਉਹ ਸ਼ੋਅ ਪਈ ਇਹਦੀ high tech. High tech means lift ਜਿਹੜੀ ਇਹਦੀ ਸੀਗੀ ਹਾਈ ਟੈਕ। ਆਹ ਫਿਲਟਰ ਆ ਗਿਆ, ਜਿਹੜੀ ਝੂਟੇ ਮਾਰਨ ਦੀ ਸਮੱਸਿਆ ਸੀ ਮਹਿੰਦਰਾ ਨੂੰ, ਇਹ ਲਿਫਟ ਤੁਸੀਂ ਰੱਖ ਕੇ ਸਮੱਸਿਆ ਹੱਲ ਕਰ ਸਕਦੇ ਹੋ। ਪਰ ਇਹਦੀ ਕਪੈਸਿਟੀ ਚਾਲੀ ਐਚ ਪੀ ਲਿਖਿਆ, ਤੇ ਇਹ ਜਿਹੜੇ ਹਾਈ ਕਪੈਸਿਟੀ ਆ ਗਏ ਉਹਦੇ ਵਿੱਚ ਹੁੰਦਾ ਸੱਠ ਐਚ ਪੀ।
ਅੱਜ ਦੀ ਜਿਹੜੀ ਵੀਡੀਓ ਦੋਸਤੋ ਤੁਹਾਨੂੰ ਆਹ ਟਰੈਕਟਰ ਦਿਖਣ ਦਾ, ਇਹ ਆ ਟਰੈਕਟਰ ਮਹਿੰਦਰਾ ਵਾਲਿਆਂ ਦਾ ਏਅਰਫਲੋ। ਇਹਨਾਂ ਨੇ ਵੀ ਬੜੇ ਐਕਸਪੈਰੀਮੈਂਟ ਕਰੇ ਸੀ ਕੰਪਨੀ ਨੇ, ਤੇ ਕਈ ਐਕਸਪੈਰੀਮੈਂਟ ਤੁਹਾਨੂੰ ਪਤਾ ਫੇਲ ਵੀ ਹੋ ਜਾਂਦੇ, ਕਈ ਪਾਸ ਵੀ ਹੋ ਜਾਂਦੇ ਆ। ਇਹਦੇ ਵਿੱਚ ਲਾਇਆ ਸੀ ਇਹਨਾਂ ਨੇ ਰਾਮਲਾਲ ਆਇਸ਼ਰ ਦਾ ਇੰਜਨ ਹੈ ਨਾ, ਆਇਸ਼ਰ ਦਾ ਇੰਜਨ ਆ।
ਹਾਂ, ਇੱਧਰ ਦਾ ਹੀ।
ਕਹਿੰਦਾ ਮੇਰੀ ਵੀਡੀਓ ਬਣਾਇਓ, ਮੇਰੇ ਪਿੰਡ ਵਾਲੇ ਦੇਖਦੇ ਆ ਪਿੱਛੇ ਵੀ ਕੀ ਕਰਦਾ ਉੱਥੇ ਬੰਦਾ। ਇਹ ਟਰੈਕਟਰ ਖੋਲ੍ਹਣ ਵਾਲੇ ਬੰਦੇ ਆ, ਇਹਨਾਂ ਨੂੰ ਸਵੇਰੇ ਦੱਸ ਦੇਣਾ, ਇਹਨਾਂ ਨੇ ਆ ਕੇ ਟਰੈਕਟਰ ਖੋਲ੍ਹ ਦੇਣਾ। ਇਹਨਾਂ ਨੂੰ ਪਤਾ ਹੀ ਹੁੰਦਾ ਵੀ ਕਿਹੜੀ ਕਿਹੜੀ ਚੀਜ਼ ਕਿਸ ਤਰ੍ਹਾਂ ਖੋਲ੍ਹਣੀ ਹੈ, ਕਿ ਉਹ ਪੁਰਾਣੇ ਬੰਦੇ ਹੋ ਗਏ ਆ। ਜਿਵੇਂ ਕੋਈ ਇੰਜਣ ਖੋਲ੍ਹਣ ਵਾਲਾ ਉਹਨਾਂ ਨੇ ਖੋਲ੍ਹ ਦੇਣਾ, ਜਿਹੜੀ ਚੀਜ਼ ਸਕ੍ਰੈਪ ਆ ਉਹਨੂੰ ਸਕ੍ਰੈਪ ਕਰਕੇ ਉਹਨੂੰ ਜੁਖਣ ਵਾਲੇ ਪਾਸੇ ਰੱਖ ਦੇਣੀ ਆ, ਜਿਹੜੀ ਚੀਜ਼ ਸਾਂਭਣ ਵਾਲੀ ਉਹ ਸਾਂਭ ਕੇ ਖੋਲ੍ਹ ਦੇਣੀ ਆ। ਉਹ ਦੁਕਾਨਦਾਰ ਪਹਿਲਾਂ ਦੱਸ ਜਾਂਦੇ ਆ ਵੀ ਆਹ ਚੀਜ਼ ਤੂੰ ਇਸ ਤਰ੍ਹਾਂ ਖੋਲ੍ਹ ਦੀ, ਇਸ ਤਰ੍ਹਾਂ ਇਹਨੂੰ ਪੂਰੀ ਰਹਿਣ ਦੀ। ਕਈ ਵਾਰ ਹੁਣ ਜਿਵੇਂ ਪਿਛਲਾ ਹਿੱਸਾ ਪੂਰਾ ਰੱਖੀਦਾ, ਪੂਰਾ ਹਿੱਸਾ ਲੈਣ ਵਾਲੇ ਆਉਂਦੇ ਆ ਭਰਾ ਜਿਹਨਾਂ ਕੋਲ ਮਹਿੰਦਰਾ ਵਾ, ਪੂਰਾ ਹਿੱਸਾ ਪਿਛਲਾ ਲੈ ਜਾਂਦੇ ਆ। ਤੇ ਇਹ ਕਲੱਚ ਹਾਂਡੀ ਇਹਨਾਂ ਨੇ ਜੋੜ ਬਣਾਇਆ ਸੀ ਆਪਦਾ ਆਇਸ਼ਰ ਦੇ ਇੰਜਣ ਵਾਲਾ। ਆਹ ਜੋੜ ਲਾ ਕੇ ਕਈ ਭਰਾਵਾਂ ਨੇ ਤਾਂ ਜਿਨ੍ਹਾਂ ਦੇ ਟਰੈਕਟਰ ਫਿਰ ਦਿੱਕਤ ਕਰਨ ਲੱਗ ਗਏ, ਉਹਨਾਂ ਨੇ ਕੀ ਕਰਿਆ, ਇਹ ਆਪਣੇ ਇੰਜਣ ਲਵਾ ਕੇ ਇਹਨਾਂ 'ਚ ਮਹਿੰਦਰਾ ਦੇ ਇੰਜਣ ਲਾ ਲਏ। ਆਹ ਨਾਲ ਹਾਂਡੀ ਬਦਲਣੀ ਪੈਂਦੀ ਆ, ਨਾਲ ਅਗਲਾ ਚੁੱਲ੍ਹਾ ਜਿਹਾ ਬਦਲਣਾ ਪੈਂਦਾ ਆ ਜਿਹੜਾ, ਤੇ ਇਹਨਾਂ ਨਾਲ ਇਹ ਆਪਣਾ ਇੰਜਣ ਬਦਲਿਆ ਜਾਂਦਾ ਜੇ ਆਪਾਂ ਇੰਜਣ ਬਦਲਣਾ ਹੋਵੇ। ਕਿ ਉਹ ਦਿੱਕਤ ਕੀ ਹੋਈ ਸੀ ਇਹਦੇ ਵਿੱਚ, ਇਹਨਾਂ ਨੇ ਪਿਸਟਨ ਸਲੀਵ ਵੱਡਾ ਬਣਾਇਆ। ਹੈੱਡ ਦਿਖਾ ਰਾਮ ਲਾਲ, ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰੀ ਵੀਡੀਓ ਦਿਖਾਈ ਸੀਗੀ। ਇਹਦਾ ਇੰਜਣ ਫੇਲ ਹੋ ਗਿਆ ਆ। ਇਹਦੇ ਹੈੱਡ ਦੇ ਵਿੱਚ ਸਮੱਸਿਆ ਬਹੁਤ ਆਉਂਦੀ ਆ, ਹੈੱਡ ਦੇ ਵਾਲ ਟੁੱਟ ਜਾਂਦੇ ਆ। ਜਦੋਂ ਦਾ ਕੰਪਨੀ ਦਾ ਸਹੀ ਚੱਲੀ ਜਾਂਦਾ ਤਾਂ ਚੱਲੀ ਜਾਂਦਾ, ਪਰ ਜਦੋਂ ਇਹ ਆਹ ਦਿੱਕਤ ਆ ਜਾਂਦੀ ਆ, ਦੇਖੋ ਤੁਸੀਂ ਆਹ ਦਿੱਕਤ ਆ ਗਈ ਤੇ ਇਹਨੇ ਵਾਲ ਤੋੜ ਜਾਣਾ।
ਦਾ ਸਮੱਸਿਆ ਇਹੀ ਆਉਂਦੀ।
ਜਿਸ ਤਰ੍ਹਾਂ ਹੁਣ ਇਹਦਾ ਵਾਲ ਟੁੱਟਾ ਹੋਇਆ ਤੁਸੀਂ ਦੇਖਣ ਦੇ ਆ, ਇਹਨੂੰ ਬਹੁਤ ਵੱਡੀ ਸਮੱਸਿਆ ਆਸ ਚੀਜ਼ ਦੀ ਆ ਵਾਲ ਤੋੜਨ ਦੀ, ਹੈੱਡ ਖਰਾਬ ਹੋ ਜਾਂਦਾ। ਦੁਬਾਰੇ ਹੈੱਡ ਬਹੁਤ ਕੋਸਟਲੀ ਹੈ। ਇੱਕ ਤਾਂ ਹੋਇਆ ਵੀ ਚੱਲ ਇੱਕ ਵਾਰੀ ਟੁੱਟ ਗਿਆ ਤੇ ਅਗਲਾ ਬਦਲ ਲੂਗਾ, ਪਰ ਹੈੱਡ ਬਹੁਤ ਮਹਿੰਗੇ ਆ ਤੇ ਮਿਲਦੇ ਵੀ ਨਹੀਂ ਗੇ। ਕੰਪਨੀ ਦੇ ਕਰੀਬ ਮੇਰੇ ਖਿਆਲ ਦਸ ਹਜ਼ਾਰ ਦੇ ਕਰੀਬ ਹੈੱਡ ਹੈੱਡ ਆ। ਬਾਕੀ ਇਹਦਾ ਸਮਾਨ ਦਾ ਫਰਕ ਪਾਤਾ ਆਇਸ਼ਰ ਨਾਲੋਂ ਸਾਰੇ ਨਾਲੋਂ। ਜੇ ਤਾਂ ਆਇਸ਼ਰ ਦਾ ਇੰਜਣ ਸੇਮ ਹੁੰਦਾ ਫਿਰ ਤਾਂ ਅਗਲਾ ਆਇਸ਼ਰ ਦਾ ਇੰਜਣ ਹੀ ਧਰ ਲੈਂਦਾ ਇਹਦੇ ਵਿੱਚ। ਤੇ ਇਸ ਕਰਕੇ ਇਹਦਾ ਫੇਲ ਹੋਣ ਦਾ ਕਾਰਨ ਜਿਹੜਾ ਇਸ ਇੰਜਣ ਦਾ ਇਹ ਹੈੱਡ ਬਣਿਆ, ਤੇ ਪਿਛਲਾ ਹਿੱਸਾ ਸੇਮ ਮਹਿੰਦਰਾ ਦਾ। ਤੇ ਏਅਰ ਫਲੋ ਇਹਨੂੰ ਕਹਿ ਦਿੰਦੇ ਆ ਟਰੈਕਟਰ ਨੂੰ, ਮਹਿੰਦਰਾ ਏਅਰ ਫਲੋ। ਉਹ ਸ਼ੋਅ ਪਈ ਆ ਇਹਦੀ ਦੋ ਸੌ ਪੈਂਤੀ ਏਅਰ ਫਲੋ ਟਰੈਕਟਰ ਆ ਇਹ, ਉਹ ਸ਼ੋਅ ਪਈ ਇਹਦੀ high tech. High tech means lift ਜਿਹੜੀ ਇਹਦੀ ਸੀਗੀ ਹਾਈ ਟੈਕ। ਆਹ ਫਿਲਟਰ ਆ ਗਿਆ, ਜਿਹੜੀ ਝੂਟੇ ਮਾਰਨ ਦੀ ਸਮੱਸਿਆ ਸੀ ਮਹਿੰਦਰਾ ਨੂੰ, ਇਹ ਲਿਫਟ ਤੁਸੀਂ ਰੱਖ ਕੇ ਸਮੱਸਿਆ ਹੱਲ ਕਰ ਸਕਦੇ ਹੋ। ਪਰ ਇਹਦੀ ਕਪੈਸਿਟੀ ਚਾਲੀ ਐਚ ਪੀ ਲਿਖਿਆ, ਤੇ ਇਹ ਜਿਹੜੇ ਹਾਈ ਕਪੈਸਿਟੀ ਆ ਗਏ ਉਹਦੇ ਵਿੱਚ ਹੁੰਦਾ ਸੱਠ ਐਚ ਪੀ। ਉਹ ਜਿਹੜੀ ਹੁੰਦੀ ਆ ਸੱਠ ਐਚ ਪੀ ਦੀ ਲਿਫਟ ਹੁੰਦੀ ਆ। ਤੇ ਦੋਸਤੋ ਬਾਕੀ ਜਿਹੜੀ ਜਾਣਕਾਰੀ ਤੁਹਾਨੂੰ ਦਿੰਨੇ ਆ, ਜਿਵੇਂ ਇੱਥੇ ਮਹਿੰਦਰਾ ਲੋਕਾਂ ਨੇ ਪਿਛਲੇ ਹਿੱਸੇ ਵਧੀਆ ਲਾਉਣੇ ਹੁੰਦੇ ਆ, ਭਰਾਵਾਂ ਦੇ ਫੋਨ ਆਉਂਦੇ ਆ। ਜ਼ਿਆਦਾਤਰ ਇੱਥੇ ਮਿਲਦੇ ਆ ਸਿੰਗਲ ਕਲੱਚ ਹੀ। ਸਿੰਗਲ ਕਲੱਚ ਕੀ ਹੁੰਦਾ ਵੀ ਟਰੈਕਟਰ ਆ ਕਲੱਚ ਹਾਂਡੀ ਨਾਲ ਤੁਹਾਨੂੰ ਫਲਾਈ ਵੀਲ, ਪ੍ਰੈਸ਼ਰ ਪਲੇਟ, ਇਹ ਚੀਜ਼ਾਂ ਬਦਲਣੀਆਂ ਪੈਂਦੀਆਂ ਤਾਂ ਟਰੈਕਟਰ ਤੁਹਾਡਾ ਡਬਲ ਕਲੱਚ ਹੋਊਗਾ। ਇਕੱਲਾ ਪਿਛਲਾ ਹਿੱਸਾ, ਭਰਾਵਾਂ ਦੇ ਕਈਆਂ ਦੇ ਫੋਨ ਆਉਂਦੇ ਨੇ ਵੀ ਪਿਛਲਾ ਹਿੱਸਾ ਬਾਈ ਡਬਲ ਕਲੱਚ ਦਾ ਮਿਲ ਜੂ। ਇਕੱਲੇ ਹਿੱਸੇ ਨਾਲ ਡਬਲ ਕਲੱਚ ਨਹੀਂ ਹੋਣਾ ਵੀਰੇ, ਇੱਕ ਤੁਹਾਨੂੰ ਫਲਾਈ ਵੀਲ, ਪ੍ਰੈਸ਼ਰ ਪਲੇਟ ਆ, ਕਲੱਚ ਹਾਂਡੀ, ਇਹ ਚੀਜ਼ਾਂ ਡਬਲ ਕਲੱਚ ਦੇ ਵਿੱਚ ਫਰਕ ਹੁੰਦਾ। ਅਤੇ ਬਾਕੀ ਪਿਛਲੇ ਹਿੱਸੇ ਮਿਲ ਜਾਂਦੇ ਆ ਮਹਿੰਦਰਾ ਦੇ, ਜਿਹੋ ਜਿਹੇ ਮਰਜ਼ੀ ਲੈ ਲਓ। ਕੀ ਚੀਜ਼ ਮਿਲਦੀ ਆ, ਜਿਵੇਂ ਹੁਣ ਮਹਿੰਦਰਾ ਕਈ ਭਰਾਵਾਂ ਕੋਲ ਪੁਰਾਣੇ, ਜੇ ਉਹਨਾਂ ਨੂੰ ਲਿਫਟਾਂ ਦੀ ਦਿੱਕਤ ਆਉਂਦੀ ਆ ਤਾਂ ਲਿਫਟਾਂ ਇੱਥੋਂ ਲਿਜਾ ਕੇ ਕੰਪਲੀਟ ਹੀ ਲਿਫਟ ਚੇਂਜ ਕਰ ਦਿਆ ਕਰੋ, ਅਤੇ ਜ਼ਿਆਦਾ ਖਰਚਾ ਆ ਜਾਂਦਾ ਕਈ ਵਾਰ ਰਿਪੇਅਰ 'ਤੇ ਫੇਰ ਨਹੀਂ ਚੱਲਦੀ। ਇਹ ਦੋ ਹਜ਼ਾਰ ਸੱਤ ਮਾਡਲ ਆ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਸੀਗਾ ਅਤੇ ਪਿਛਲੇ ਹਿੱਸੇ ਦੁਕਾਨਦਾਰ ਐਂ ਪੂਰੇ ਰੱਖ ਲੈਂਦੇ ਆ, ਪੂਰਾ ਹਿੱਸਾ ਇਹਦਾ ਪਿਛਲੇ, ਜਿਵੇਂ ਕਿਸੇ ਦਾ ਪੁਰਾਣਾ ਮਾਡਲ ਮਹਿੰਦਰਾ ਵਾ ਉਹਦੇ ਵਾਸਤੇ ਕੰਮ ਆ ਜਾਂਦਾ। ਇਹਦਾ ਤੋਰੇ ਦਾ ਵੀ ਫਰਕ ਹੁੰਦਾ, ਇਹਦਾ ਇੰਜਣ ਸੀਗਾ ਸਲੋਅ ਚੱਕਰਾਂ 'ਚ, ਇਸ ਕਰਕੇ ਇਹਦਾ ਪਿੱਛੋਂ ਟਾਪ ਸ਼ਾਫਟ ਤੋਂ ਤੋਰਾ ਬਹੁਤ ਗੇਅਰ ਦਾ ਵਧਾਇਆ ਹੁੰਦਾ। ਅਤੇ ਆਹ ਬਾਕੀ ਸਟੇਅਰਿੰਗ ਆ। ਸਟੇਅਰਿੰਗ ਜਿਨ੍ਹਾਂ ਭਰਾਵਾਂ ਨੇ ਮਹਿੰਦਰਾ ਦੇ ਲੈਣੇ ਆ, ਸਟੇਅਰਿੰਗ ਤੁਹਾਨੂੰ ਦੱਸਦਾ, ਇਹਦੇ ਵਿੱਚ ਰਾਣੇ ਕੰਪਨੀ ਨੇ ਸਟੇਅਰਿੰਗ ਬਣਾਇਆ ਸੀਗਾ, ਕਾਮਯਾਬ ਜਿਹੜਾ ਹੋਇਆ ਰਾਣੇ ਦਾ ਸਟੇਅਰਿੰਗ ਹੋਇਆ, ਜਿਵੇਂ ਆਹ ਰਾਣੇ ਆਰ ਏ ਐਨ ਈ ਰਾਣੇ ਲਿਖਿਆ। ਇਹ ਹੁੰਦਾ ਜਦੋਂ ਸਟੇਅਰਿੰਗ ਲੈਣਾ ਤੁਸੀਂ ਬਹੁਤ ਧਿਆਨ ਰੱਖਿਆ ਕਰੋ। ਆਹ ਜਿਹੜਾ ਐਡਜਸਟਮੈਂਟ ਵਾਲਾ ਨਟ ਦਿਖਦਾ ਜਿੱਥੇ ਉਹ ਪਿੱਛੇ, ਇਹ ਜਦੋਂ ਨਟ ਸਿਰੇ ਲੱਗ ਗਿਆ, ਬਿਲਕੁਲ ਟਾਈਟ ਕਰਕੇ ਚੂੜੀਆਂ ਖਤਮ ਕਰਤੀਆਂ ਤਾਂ ਸਮਝ ਲਓ ਸਟੇਅਰਿੰਗ ਖਤਮ ਆ। ਉਹ ਸਟੇਅਰਿੰਗ ਉਸ ਤੋਂ ਬਾਅਦ ਤੁਹਾਡੇ ਬਾਹਲਾ ਚਿਰ ਨਹੀਂ ਚੱਲਣਾ, ਜਿਵੇਂ ਟਾਇਰ ਦੀ ਗੁੱਡੀ ਘਸਦੀ ਆ ਉਹ ਕੰਮ ਹੁੰਦਾ। ਇਹਦੇ ਜਿੰਦੇ ਵਾਲੀ ਰਾਡ ਆ, ਇਹ ਰੈਲੇ ਬਹੁਤ ਚੱਲਦੇ ਆ ਸਟੇਅਰਿੰਗ। ਜੇ ਕਿਸੇ ਭਰਾ ਦੇ ਸਟੇਅਰਿੰਗ ਇਸ ਕੰਪਨੀ ਦਾ ਨਹੀਂ ਲੱਗਿਆ ਤੇ ਰਾਣੇ ਕੰਪਨੀ ਦਾ ਸਟੇਅਰਿੰਗ ਕਾਫੀ ਟਰੈਕਟਰ ਨੂੰ ਆਇਆ, ਫੋਰਡ ਨੂੰ, ਫਾਰਮ ਟਰੈਕ ਨੂੰ, ਕਈ ਟਰੈਕਟਰ, ਸਵਰਾਜ, ਇੰਡੋ ਫਾਰਮ, ਕਾਫੀ ਕੰਪਨੀਆਂ ਨੂੰ ਇਸ ਕੰਪਨੀ ਨੇ ਸਟੇਅਰਿੰਗ ਦਿੱਤੇ ਆ ਅਤੇ ਸਟੇਅਰਿੰਗ ਕਾਮਯਾਬ ਵੀ ਬਹੁਤ ਹੋਇਆ। ਮਹਿੰਦਰਾ ਅਤੇ ਸਵਰਾਜ ਦੇ ਵਿੱਚ ਸਟੇਅਰਿੰਗ ਦੀ ਫਿਟਿੰਗ ਸੇਮ ਆ, ਕੋਈ ਦਿੱਕਤ ਨਹੀਂ। ਆਹ ਇਹਦੀ ਸ਼ੋਅ ਆ ਏਅਰ ਫਲੋ ਦੀ, ਅਤੇ ਇਹਦੀ ਟੈਂਕੀ ਵੀ ਉੱਚੀ ਆਈ ਸੀ, ਇਸ ਕਰਕੇ ਇਹਦੇ ਸਟੇਅਰਿੰਗ ਦਾ ਵੀ ਫਰਕ ਆ ਥੋੜ੍ਹਾ ਜਿਹਾ, ਖੜ੍ਹਵਾਂ ਸਟੇਅਰਿੰਗ ਹੁੰਦਾ, ਡਿਗਰੀ ਦਾ ਫਰਕ ਹੁੰਦਾ। ਅਤੇ ਜਿਹੜੇ ਦੂਜੇ ਸਿੰਪਲ ਟੈਂਕੀਆਂ ਵਾਲੇ ਸਟੇਅਰਿੰਗ ਆ ਉਹਨਾਂ ਦੇ ਵਿੱਚ ਫਰਕ, ਉਹ ਸਟੇਅਰਿੰਗ ਸਿੰਪਲ ਨਹੀਂ ਲੱਗਦਾ ਕਿਸੇ ਦੇ, ਜਿਵੇਂ ਆਪਾਂ ਸਿੰਪਲ ਟੈਂਕੀ ਵਾਲੇ ਨੂੰ ਸਟੇਅਰਿੰਗ, ਇਹ ਇਹਦੀ ਟੈਂਕੀ ਚੱਕਵੀਂ ਆ, ਇਸ ਕਰਕੇ ਸਟੇਅਰਿੰਗ ਇਹਨੂੰ ਇਹ ਲੱਗਦਾ। ਤਰੇਹਠ ਡਿਗਰੀ ਦਾ ਸਟੇਅਰਿੰਗ ਕਹਿੰਦੇ ਆ ਇਹਨੂੰ। ਜਿਹੜਾ ਬਿਆਲੀ ਡਿਗਰੀ ਦਾ ਸਟੇਅਰਿੰਗ ਹੁੰਦਾ ਉਹ ਆਮ ਲੱਗ ਜਾਂਦਾ ਸਾਰਿਆਂ ਨੂੰ, ਜਿਹੜੇ ਸਿੰਪਲ ਟੈਂਕੀ ਵਾਲੇ। ਆਹ ਹੈੱਡ ਦੀ ਪ੍ਰੋਬਲਮ ਆ ਇਹਦੀ, ਆਹ ਤੁਸੀਂ ਦੇਖ ਸਕਦੇ ਹੋ, ਆਹ ਹੈੱਡ ਆਹ ਸਮੱਸਿਆ ਆਉਂਦੀ ਹੈ, ਹੈੱਡ ਬਾਲ ਪੱਟ ਕੇ ਕੀ ਹਾਲ ਹੋ ਗਿਆ ਇਹਦਾ। ਦੁਬਾਰਾ ਦੇਸੀ ਹੈੱਡ ਆਉਂਦੇ ਆ ਪਰ ਉਹ ਕਾਮਯਾਬ ਨਹੀਂ ਇੰਨੇ। ਅਤੇ ਮਰਗਾਟ ਜਿਵੇਂ ਆਹ ਉੱਚੇ ਮਾਡਲ ਟਰੈਕਟਰ ਖੋਲ੍ਹਦੇ ਇਹਨਾਂ ਦੇ ਹੀ ਸਾਫ਼ ਨਿਕਲਦੇ ਆ। ਇਹ ਸੱਤ ਅੱਠ ਹਜ਼ਾਰ ਤੋਂ ਸ਼ੁਰੂ ਹੁੰਦਾ ਮਰਗਾਟ, ਦਸ ਹਜ਼ਾਰ, ਬਾਰਾਂ ਹਜ਼ਾਰ ਐ ਮਰਗਾੜਾਂ ਦੇ ਰੇਟ ਆ ਰੀਜਨਲ ਦੇ। ਲੋਕਲ ਮਰਗਾਟ ਆ ਜਿਹੜੇ ਵੈਂਡਰ ਦੇ ਬਣੇ ਹੁੰਦੇ ਆ, ਉਹ ਇੰਨੇ ਹੈਵੀ ਨਹੀਂ ਹੁੰਦੇ, ਉਹ ਥੋੜ੍ਹੇ ਹਲਕੇ ਆ, ਪਰ ਚੱਲੀ ਜਾਂਦੇ। ਜਦੋਂ ਨਹੀਂ ਮਿਲਦੀ ਚੀਜ਼ ਤਾਂ ਹੱਲ ਇਹੀ ਆ, ਨਵੇਂ ਹੀ ਆ। ਤਕਰੀਬਨ ਮਰਗਾਟ ਪਟਿਆਲੇ ਤੋਂ ਜਿਹੜੇ ਵੀ ਭਰਾ ਪੁੱਛਦੇ ਆ, ਸ਼ੋਅ ਤਾਂ ਮਿਲਦੇ ਹੀ ਨਹੀਂ, ਮਰਗਾਟ ਨਵੇਂ ਮਿਲ ਜਾਂਦੇ ਆ। ਸ਼ੋਆਂ ਦੀ ਬਹੁਤ ਦਿੱਕਤ ਆ, ਕੋਈ ਵੀ ਟਰੈਕਟਰ ਦੀ ਸ਼ੋਅ ਤੁਸੀਂ ਲੈਣੀ ਆ ਉਹ ਪੁਰਾਣੀ ਤਿਆਰ ਕਰਾਉਣੀ ਪੈਂਦੀ ਹੈ ਜਾਂ ਨਵੀਂ ਕੰਪਨੀ ਤੋਂ ਔਡਰ ਪਾ ਕੇ ਤੁਹਾਨੂੰ ਮੰਗਾਉਣੀ ਪਊਗੀ।
ਤੇ ਦੋਸਤੋ, ਹੋਰ ਵੀ ਕੋਈ ਟਰੈਕਟਰ ਖੁੱਲਿਆ ਤਾਂ ਉਹਦੀ ਵੀ ਜਾਣਕਾਰੀ ਤੁਹਾਨੂੰ ਦਿੰਦੇ ਆ, ਬਣੇ ਰਹੋ ਵੀਡੀਓ ਦੇ ਵਿੱਚ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਤੇ ਵੀ, YouTube ਤੇ ਵੀ। ਫੇਸਬੁੱਕ ਤੇ ਜਿਹੜਾ ਮੇਰਾ ਚੈਨਲ ਆ ਉਹ ਸੰਦੀਪ ਸਿੰਘ ਦੇ ਨਾਮ ਤੋਂ ਆ, ਤੇ YouTube ਤੇ bhalwan tractor patiala, ਤੇ ਇੰਸਟਾ ਤੇ ਵੀ bhalwan tractor patiala। ਆ ਜਾਓ, ਕੋਈ ਹੋਰ ਜਾਣਕਾਰੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹੁਣ ਉਹੀ ਲਿਫਟ ਜਿਹੜੀ ਤੁਹਾਨੂੰ ਹਾਈ ਟੈਕ ਦੀ ਦਿਖਾਈ, ਚੱਲਦੀ ਚੱਲਦੀ ਵੀਡੀਓ ਦੇ ਵਿੱਚ ਦਿਖਾ ਦਾਂ। ਇਹ ਆ ਪੁਰਾਣੇ ਮਾਡਲ ਦੀਆਂ ਲਿਫਟ। ਇਹਦੇ 'ਚ ਸਭ ਤੋਂ ਵੱਡੀ ਨਿਸ਼ਾਨੀ ਤਾਂ ਇਹ ਆ, ਇਹਦੇ 'ਚ ਫਿਲਟਰ ਨਹੀਂ ਆਉਂਦਾ, ਇਹਦੇ 'ਚ ਫਿਲਟਰ ਨਹੀਂ ਲੱਗਾ ਹੁੰਦਾ। ਸਭ ਤੋਂ ਮੇਨ ਜਿਹੜਾ ਨਿਸ਼ਾਨੀ ਆ, ਇਹਦੇ 'ਚ ਫਿਲਟਰ ਨਹੀਂ ਲੱਗਾ ਹੁੰਦਾ। ਤੇ ਇਹਦਾ ਇੱਥੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਫਿਲਟਰ ਨਹੀਂ ਹੁੰਦਾ। ਹਾਈ ਟੈਕ ਦੀ ਲਿਫਟਾਂ ਵਿੱਚ ਬਾਹਰ ਫਿਲਟਰ ਕਰਤੇ ਸੀ ਕੰਪਨੀਆਂ ਨੇ, ਇਹਨਾਂ 'ਚ ਪਹਿਲਾਂ ਇੱਥੇ ਹੀ ਆ ਜਿਹੜਾ ਫਿਲਟਰ ਪੈ ਜਾਂਦਾ ਸੀ ਪੈ ਜਾਂਦਾ ਸੀ, ਬਾਕੀ ਹੋਰ ਫਿਲਟਰ ਨਹੀਂ ਸੀ ਲੱਗਦਾ। ਜਿਹੜੀ ਦਿੱਕਤ ਆਉਂਦੀ ਸੀਗੀ ਉਹ ਫਿਰ ਤੁਹਾਨੂੰ ਪਤਾ ਉਹਦੇ ਕਰਕੇ ਵੀ ਲਿਫਟਾਂ ਦੇ ਵਿੱਚ ਕਚਰੇ ਕੁਚਰੇ ਡਿਸਟਰੀਬਿਊਟਰਾਂ ਦੇ ਵਿੱਚ ਆ ਜਾਂਦੇ ਸੀਗੇ। ਆਹ ਪਿਛਲਾ ਗੇਅਰ ਆ ਇਹਦਾ, ਪਿਛਲਾ ਗੇਅਰ ਵੀ ਤੁਹਾਨੂੰ ਦਿਖਾ ਦਿੰਦਾ। ਆਹ ਸਾਰਾ ਮਹਿੰਦਰਾ ਦਾ ਗੇਅਰ ਹੁੰਦਾ ਆਇਆ, ਟੱਲੀਆਂ ਜਿਹੀਆਂ ਮਾਰੀ ਜਾਂਦਾ ਹੁੰਦਾ ਮਹਿੰਦਰਾ ਖੜਾ ਟਰੈਕਟਰ। ਆਹ ਗਰਾਰੀ 'ਚ ਪਲੇ ਪੈ ਜਾਂਦੀ ਪਹਿਲੇ ਗੇਅਰ ਦੀ, ਜ਼ਿਆਦਾ ਪਹਿਲਾ ਬੈਕ ਹੀ ਖਰਾਬ ਹੁੰਦਾ ਇਹਦਾ। ਜਾਂ ਆਹ ਜਿਹੜੀ ਵੀਲ ਆ ਚੌਥੇ ਵਾਲੀ ਆ, ਜਿਵੇਂ ਦੰਦੇ ਮਰ ਗਏ ਇਹਦੇ ਆ, ਦੇਖੇ ਹੋਣੇ ਤੁਸੀਂ। ਬਾਅਦ ਚੋਂ ਕੀ ਕਰਦੇ ਆ ਮਿਸਤਰੀ ਭਰਾ, ਇਹਦੇ 'ਤੇ ਆ ਕੜਾ ਲਵਾ ਦਿੰਦੇ ਆ ਸ਼ਾਫਟ ਦੇ ਉੱਤੇ। ਆਹ ਟਾਪ ਵਾਲਾ ਕੜਾ ਬਾਹਲਾ ਕਾਮਯਾਬ ਨਹੀਂ ਹੁੰਦਾ, ਕਈ ਚੜ੍ਹਾ ਘਟਾ ਦਿੰਦੇ, ਕਈ ਵਧਾ ਦਿੰਦੇ ਆ, ਇਸ ਕਰਕੇ ਕੜਾ ਵੀ ਕੋਈ ਬਾਹਲਾ ਕਾਮਯਾਬ ਨਹੀਂ ਹੋਇਆ। ਗੇਅਰ ਦੀ ਜਾਣਕਾਰੀ ਸਾਰੀ ਤੁਹਾਨੂੰ ਦੇ ਰਹੇ ਆ। ਇਹਦੇ 'ਚ ਗੇਅਰ ਕੋਈ ਐਡਾ ਮਸਲਾ ਨਹੀਂ ਹੁੰਦਾ, ਆਪਾਂ ਕਹਿੰਦੇ ਨੇ ਪੂਰਾ ਪਿਛਲਾ ਹਿੱਸਾ ਚੱਕ ਕੇ ਬਦਲ ਦਿਓ। ਆ ਚਾਰ ਪੰਜ ਗਰਾਰੀਆਂ ਜੇ ਤੁਸੀਂ ਆਪ ਮਿਹਨਤ ਕਰ ਸਕਦੇ ਆ ਤਾਂ ਖੋਲ੍ਹ ਕੇ ਫਿੱਟ ਕਰਨਾ ਕੋਈ ਐਡਾ ਔਖਾ ਕੰਮ ਨਹੀਂ ਗਾ। ਦੋ ਚਾਰ ਗਰਾਰੀਆਂ ਜੇ ਖਰਾਬ ਆ ਤਾਂ ਕੱਢ ਕੇ ਆਪਣੀਆਂ ਰੀਜਨਲ ਗਰਾਰੀਆਂ ਲੈ ਕੇ ਪਾ ਲਓ। ਤੇ ਬਾਕੀ ਹਾਈ ਸਪੀਡ ਦਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਹਾਈ ਸਪੀਡ ਆ ਜਿਹੜੇ ਆਹ ਗੁੱਲੇ ਗਰਾਰਿਆਂ ਤੋਂ ਹਾਈ ਹੁੰਦੇ ਆ, ਤੇ ਬਾਹਲੇ ਜੇ ਜਿਹੜੇ ਵੱਧ ਭਜਾਉਣ ਵਾਲਾ ਜੁਗਾੜ ਕਰਦੇ ਆ, ਕੰਪਨੀ ਨੇ ਤਾਂ ਕੋਈ ਪੰਦਰਾਂ ਦੰਦਿਆਂ ਤੋਂ ਉੱਪਰ ਇਹਦਾ ਗੁੱਲਾ ਨਹੀਂ ਬਣਾਇਆ। ਉਦੋਂ ਬਾਅਦਾਂ ਦਾ ਫਿਰ ਜੋੜ ਲਾ ਕੇ ਭਰਾ ਜਿਹੜੇ ਬਾਹਲੇ ਜੁਗਾੜ ਬਣਾਉਂਦੇ ਆ ਉਹ ਜੋੜ ਵਗੈਰਾ ਲਾ ਲੈਂਦੇ ਆ। ਜੋੜ ਲਾ ਕੇ ਜਿਹੋ ਜਿਹਾ ਮਰਜ਼ੀ ਜੁਗਾੜ ਬਣਾ ਲਓ, ਪਰ ਕੰਪਨੀ ਦਾ ਕੋਈ ਤੋਰਾ ਇਹੋ ਜਿਹਾ ਨਹੀਂ ਆਇਆ ਵੀ ਜਿਹੜਾ ਇਹ ਤੋਂ ਵੱਧ ਪੰਦਰਾਂ ਦੰਦਿਆਂ ਤੋਂ ਵੱਧ ਗੁੱਲਾ। ਕੰਪਨੀ ਕਦੇ ਵੀ ਜੁਗਾੜ ਇਹੋ ਜਿਹਾ ਬਣਾਉਂਦੀ ਆ ਵੀ ਜਿਹੜਾ ਕੱਲ੍ਹ ਨੂੰ ਟਰੈਕਟਰ ਨੂੰ ਦਿੱਕਤ ਨਾ ਕੋਈ ਆਵੇ। ਤੇ ਕਰਾਊਨ ਪਿਨੀਅਨ ਤਕਰੀਬਨ ਹੀ ਮਹਿੰਦਰਾ ਦੇ ਖਰਾਬ ਨਿਕਲਦੇ ਆ। ਕੋਈ ਉਹ ਟਰੈਕਟਰ ਆ ਜਿਨ੍ਹਾਂ ਦੇ ਵਿੱਚ ਇੱਕ ਇੱਕ ਕਲੱਚ ਬੈਰਿੰਗ ਕੰਪਨੀ ਨੇ ਬਾਅਦ ਚੋਂ ਕਰਿਆ ਜਿਹੜਾ। ਇਹ ਕਲੱਚ ਬੈਰਿੰਗ ਵਾਲਾ ਸਿਸਟਮ ਆ। ਪਹਿਲਾਂ ਨਾ ਜੇ ਸੁਰਮਾ ਜਿਹਾ ਆਉਂਦਾ ਸੀ, ਬੜਾ ਦੁਖੀ ਕਰਦਾ ਸੀ ਜ਼ਿਮੀਂਦਾਰ, ਹਰ ਸੀਜ਼ਨ 'ਚ ਸੁਰਮਾ ਪਵਾਉਣਾ। ਬਾਅਦ ਚੋਂ ਕੰਪਨੀ ਨੇ ਕਲੱਚ ਬੈਰਿੰਗ ਕਰਿਆ। ਇਹ ਬਾਹਲੀ ਹਾਂਡੀ ਮਹਿੰਗੀ ਨਹੀਂ ਗੀ, ਹਾਂਡੀ ਬਦਲ ਲਿਆ ਕਰੋ ਤਿੰਨ ਚਾਰ ਹਜ਼ਾਰ ਨਾਲ ਲੈ ਕੇ, ਨਹੀਂ ਤਾਂ ਉਹਦੇ 'ਤੇ ਵੀ ਆ ਜੁਗਾੜ ਪਹਿਲੇ 'ਤੇ ਵੀ ਲੱਗ ਜਾਂਦਾ। ਜੇ ਪਹਿਲਾਂ ਤੁਹਾਡੇ ਸੁਰਮੇ ਵਾਲਾ ਸਿਸਟਮ ਆ ਤੇ ਕਲੱਚ ਬੈਰਿੰਗ ਵਾਲਾ ਸਿਸਟਮ ਇਹ ਲਾਉਣਾ ਕੋਈ ਬਾਹਲਾ ਵੱਡਾ ਨਹੀਂ ਗਾ ਸਿਸਟਮ, ਤੁਸੀਂ ਕਰ ਸਕਦੇ ਹੋ। ਸੱਟ ਲੱਗ ਗਈ ਆ, ਰੇਸ ਵੱਢੀ ਸੀ ਤਾਂ ਬੰਦੇ ਨੇ ਸਾਰਾ ਇੱਥੋਂ ਪੈਰ ਵੱਢਿਆ ਗਿਆ ਵੀਡੀਓ ਬਣਾਉਂਦੇ ਬਣਾਉਂਦੇ ਦਾ, ਉੱਥੇ ਰੇਸ ਜਿਹੀ ਲੱਗੀ ਸੀ। ਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਦੇਖ ਲਓ ਹੁਣ ਸੱਟ ਵੀ ਖਾ ਲਈ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਰਾ ਖੂਨ ਹੀ ਖੂਨ, ਚੱਪਲ ਭਰ ਗਈ ਸਾਰੀ। ਅੱਜ ਸਵੇਰੇ ਸਵੇਰੇ ਐਤਵਾਰ ਸੀ ਤੇ ਮੈਂ ਕਿਹਾ ਵੀਡੀਓ ਬਣਾ ਦਈਏ।
ਆ ਜਦੋਂ ਮਾੜੀ ਜਿਹੀ ਵੱਢਣ ਲੱਗਿਆ ਵੇਖ ਲਿਆ ਕਰਦੇ। ਮੈਂ ਤੈਨੂੰ ਉਹ ਅਸੀਂ ਇਸੇ ਕਰਕੇ ਚੀਜ਼ ਸਾਈਡ ਤੇ ਰੱਖਦੇ ਹਾਂ, ਕੋਈ ਵੀ ਚੀਜ਼ ਹੈ ਨਾ। ਪੂਰਾ ਇੱਥੋਂ ਆ ਸਿਰੇ ਤੋਂ ਸਿਰੇ ਵੱਢਤਾ ਪੈਰ। ਤੇ ਦੋਸਤੋ, ਤੇ ਬਾਕੀ ਕੋਈ ਹੋਰ ਜਾਣਕਾਰੀ ਹੋਈ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ। ਸਾਰਾ ਚੱਪਲ ਪੈਰ ਨਾਲ ਖੂਨ ਨਾਲ ਭਰ ਚੁੱਕੀ। ਹੋਰ ਤੁਹਾਨੂੰ ਜਾਣਕਾਰੀ ਦੇ ਦੀ ਆ ਅਰਜਨ ਖੁੱਲਣ।